ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹਾਂ ਜੀ। ਮੇਰਾ ਸੰਪਰਕ ਨੰਬਰ 98725 92794। ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਇਸ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਜਿਹੜਾ ਬਾਈ ਦੀ ਘਰ ਦੀ ਲੋਕੇਸ਼ਨ ਆ, ਜਿਹੜੀ ਭਾਈ ਭਗਤੇ ਤੋਂ, ਉਹ ਤੁਸੀਂ ਸਾਹਮਣੇ ਰੋਡ ਦੇਖ ਸਕਦੇ ਆ ਨਵਾਂ ਬਣਿਆ, ਉਧਰੋਂ ਭਾਈ ਭਗਤ ਆ ਗਿਆ। ਭਾਈ ਭਗਤ ਤੋਂ ਜਿਹੜੀ ਗੁੰਮਟੀ ਨੂੰ ਸੜਕ ਜਾਂਦੀ ਆ, ਉਹ ਨੇੜੇ ਸੂਆ ਆ ਗਿਆ। ਸੂਏ ਤੋਂ ਅਗਲੇ ਪਾਸੇ ਜੇ ਆਪਾਂ ਗੁੰਮਟੀ ਕਲਾਂ ਵੱਲੋਂ ਆਵਾਂਗੇ ਤਾਂ ਨੇੜੇ ਗੁਰੂ ਘਰ ਜਾਣ ਸਾਹਿਬ ਆ ਜਾਂਦਾ ਗਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੂਆ ਆ ਗਿਆ। ਬਾਕੀ ਇੱਧਰ ਸੜਕ ਆ ਗਈ, ਇੱਧਰੋਂ ਭਾਈ ਭਗਤ ਆ ਜਾਂਦਾ ਤੇ ਇੱਧਰੋਂ ਗੁੰਮਟੀ ਕਲਾਂ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਕੀ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵਹਿੜ ਸੇਲ ਲਈ ਲੈ ਕੇ ਆਏ ਆ। ਤਸੱਲੀ ਪਰਖ ਤੁਸੀਂ ਕਰ ਲੈਣੀ ਆ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਹੈਗਾ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ।
ਬਾਈ, ਨਾਮ ਤੇ ਪਿੰਡ ਦੱਸ ਦਈਏ ਜੀ।
ਨਾਮ ਵੀਰੇ ਬੱਬੂ ਆ, ਪਿੰਡ ਜਲਾਲ
ਹਾਂਜੀ।
ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਹਿਸੀਲ ਨੂੰ ਫੂਲ ਪੈਂਦੇ ਆ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779985335।
ਠੀਕ ਹੈ, ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ, ਕਾਫੀ ਦਿਨਾਂ ਬਾਅਦ ਵੀਡੀਓ ਪਾ ਰਹੇ ਆ, ਕੀ ਗੱਲ?
ਕੰਮ ਜਾ ਹੋਈ ਘਰੇ ਯਾਰ, ਇੱਕ ਮਿਸਤਰੀ ਲੱਗ ਰਿਹਾ ਦੋ ਚਾਰ ਦਿਨ।
ਅੱਛਾ।
ਉਧਰ ਉਲਝ ਰਹੇ ਮਿਸਤਰੀ ਨਾਲ।
ਠੀਕ ਹੈ ਜੀ।
ਤੇ ਇੱਕ ਸੱਜਰ ਵਹਿੜ ਆਈ ਸੀ ਪਿੱਛੇ ਥੋੜੇ ਦਿਨ ਹੋ ਗਏ।
ਹਾਂਜੀ।
ਉਹ ਬਿਨਾਂ ਵੀਡੀਓ ਤੇ ਵੇਚ ਗਈ ਲੰਬਰ। ਉਹ ਵੀ ਪਹਿਲਾਂ ਵੀਡੀਓ ਪਾਉਂਦੇ ਰਹਿੰਦੇ ਨਾ ਆਪਾਂ YouTube ਤੇ, ਉਹ ਲੰਬਰ ਫੋਨ ਆਈ ਜਾਂਦੇ ਆ ਰਹਿੰਦੇ ਆ।
ਹਾਂਜੀ ਹਾਂਜੀ, ਠੀਕ ਹੈ, ਵੈਸੇ ਕੰਮ ਵਧੀਆ ਚੱਲਦਾ।
ਹਾਂ ਹਾਂ, ਆਹ ਤੋਕੜ ਵਹਿੜ ਆਈ ਆਪਣੇ ਕੋਲੇ, ਪਰਸੋਂ ਆਈ ਆਪਣੇ ਕੋਲ ਤੋਕੜ ਵਹਿੜ।
ਚਲੋ ਵਧੀਆ ਜੀ। ਹਾਂਜੀ।
ਤੇ ਮੈਂ ਕਿਹਾ ਅੱਜ ਵੀਡੀਓ ਪਾ ਦਈਏ ਚੱਲ, ਟਾਈਮ ਜਿਹਾ ਸੀਗਾ।
ਠੀਕ ਹੈ ਜੀ। ਕਿੰਨਵਾਂ ਸੂਆ ਬਾਈ ਇਹ?
ਉਹ ਦੂਜੇ ਤੀਜੇ ਲਾਲੇ ਆਪਣੇ ਲਿਆਂਦੀ ਵੀ ਆਪਣੇ ਕੋਲ ਕਰਦੀ ਆ ਭਰਾ।
ਸੂਈ ਨੂੰ ਸਮਾਂ?
ਸੂਈ ਨੂੰ ਸਮਾਂ ਯਾਰ ਉਹ ਕਹਿ ਨਹੀਂ ਸਕਦੇ, ਆਪਣੇ ਪਿੱਛੋਂ ਲਿਆਂਦੀ ਹੁੰਦੀ ਹੈ। ਕੋਈ ਭਾਵੇਂ 6 ਮਹੀਨੇ ਲਾ ਲੇ, ਕੋਈ ਭਾਵੇਂ 4 ਮਹੀਨੇ ਲਾ ਲੇ, ਭਾਵੇਂ ਕੋਈ ਸਾਲ ਲਾ ਲੇ। ਇਹ ਆਪਾਂ ਨੂੰ ਲਿਆਂਦਾ ਹੁੰਦਾ ਗਾ।
ਠੀਕ ਹੈ ਜੀ। ਓਕੇ।
ਹਾਂ, ਬਾਕੀ ਟਾਈਮ ਦਿਖਾ ਦੇ ਵੀਡੀਓ ਦਾ।
ਲਓ ਜੀ, ਟਾਈਮ ਚੈੱਕ ਕਰ ਲਓ ਵੀਡੀਓ ਦਾ, 5:47 ਹੋ ਚੁੱਕੇ ਆ। ਅੱਜ ਮਿਤੀ 7 ਮਾਰਚ 2025। ਇਹ ਵੀਡੀਓ ਕੱਲ੍ਹ ਨੂੰ ਆਪਣੇ YouTube channel ਉੱਪਰ ਅਪਲੋਡ ਸੁਬਾਹ ਹੋਊਗੀ, ਮਾਰਨਿੰਗ ਟਾਈਮ 5:45 ਵਜੇ ਵੀਡੀਓ ਬਣਾ ਰਹੇ ਆ ਆਪਾਂ, ਸ਼ਾਮ ਦਾ ਟਾਈਮ ਆ। ਸੂਆ ਬਾਈ ਕਹਿੰਦਾ ਭਾਵੇਂ ਕਿ ਭੈਣ ਭਰਾ ਦੂਜਾ ਮੰਨ ਲਏ, ਭਾਵੇਂ ਕਿ ਤੀਜਾ ਮੰਨ ਲਏ, ਤੇ ਸੂਈ ਨੂੰ ਸਮਾਂ ਬਾਈ ਕਹਿੰਦਾ ਭਾਵੇਂ ਕਿ 4 ਮਹੀਨੇ, ਭਾਵੇਂ ਕਿ 5 ਮਹੀਨੇ, ਕਿਉਂਕਿ ਬਾਈ ਦੀਆਂ ਬਾਈ ਲਿਆਂਦ ਗਈਆਂ ਹੁੰਦੀਆਂ, ਕੋਈ ਘਰੇ ਤਾਂ ਬਾਈ ਦੀ ਤਿਆਰ ਕੀਤੀ ਨਹੀਂ ਹੈਗੀ। ਤੇ ਬਾਈ ਕਿੰਨਾ ਦੁੱਧ ਤਿਆਰ ਆ ਭਾਂਡੇ 'ਚ ਪਾਉਣ ਵਾਲਾ?
ਵੈਸੇ ਵੀਰੇ ਆਪਾਂ ਵੀ ਪੈਸੇ ਲਾ ਕੇ ਲਿਆਈ ਦੀ ਆ, ਵੀ ਮਾੜਾ ਪਸ਼ੂ ਮਾੜੀ ਚੀਜ਼ ਤੇ ਲਿਆਉਂਦੇ ਨਹੀਂ ਆਪਾਂ। ਵੀ ਪੈਸੇ ਲਾ ਕੇ ਲਿਆਈ ਦੀ ਆ, ਖੜਕਾ ਕੇ ਲਿਆਈ ਦੀ ਆ 400 ਗ੍ਰਾਮ ਜਮਾ।
ਹਾਂਜੀ। ਠੀਕ ਹੈ ਜੀ।
ਦੁੱਧ ਵੀਰੇ ਹੈਗਾ ਇਹ ਟਾਈਮ ਹਾਲੇ 6.5 ਕਿਲੋ ਪੱਕਾ।
ਪੱਕਾ?
6.5 ਕਿਲੋ ਚਵਾ ਦਾਂਗੇ, ਭਾਵੇਂ ਦੋ ਦੇ ਵੀ ਚਾਰ ਡੰਗ ਚੋਲੇ ਆਪਣੇ ਘਰੇ।
ਹਾਂਜੀ।
ਬਾਅਦ ਚ ਕੋਈ ਆਪਾਂ ਲਾਂਭੇ ਵਾਲੀ ਗੱਲ ਨਹੀਂ ਕਰਨੀ ਕੋਈ ਵੀ। ਆਪਾਂ ਹਰੇਕ ਵੀਡੀਓ 'ਚ ਐਂ ਬੋਲਾਂਗੇ।
ਠੀਕ ਹੈ ਜੀ।
ਆਹ ਗੇਟ 12 ਫੁੱਟ ਆ, ਗੇਟੋਂ ਅੰਦਰ ਅੰਦਰ ਗਾਰੰਟੀ ਆ, ਭਾਵੇਂ ਚਾਰ ਦੇ ਵੀ ਅੱਠ ਡੰਗ ਚੋਲੇ ਆਪਣੇ ਘਰੇ ਗਾਂ ਨੂੰ ਕੋਈ।
ਹਾਂਜੀ। ਸਹੀ ਹੈ ਜੀ।
ਜਿਹੜੀ ਗੱਲ ਭਾਵੇਂ ਆਨਲਾਈਨ ਮੰਗਾ ਲਏ, ਭਾਵੇਂ ਵੀ ਚਾਰ ਡੰਗ ਦੇ ਕਹਿੰਦੇ ਵੀ ਚਾਰ ਡੰਗ ਚੋਣੀ, ਅੱਠ ਡੰਗ ਚੋਲੇ ਆਪਣੇ ਘਰੇ।
ਹਾਂਜੀ। ਠੀਕ ਹੈ ਜੀ, ਕਰ ਲਿਓ ਬਾਹਰ ਨੂੰ।
ਬਾਅਦ ਚ ਕੋਈ ਲਾਂਭਾ ਨਹੀਂ ਆਪਾਂ ਲੈਣਾ। ਦੁੱਧ ਦੁੱਧ ਹੁੰਦਾ ਸੇਵਾ ਦਾ।
ਲਓ ਜੀ ਵੀਰੋ, ਤੁਸੀਂ ਇਹ ਬਾਈ ਦੀ ਗੱਲ ਸੁਣ ਹੀ ਲਈ ਆ।
ਬਾਕੀ ਠੰਡੀ ਸੀਲ
ਜਿਹੜਾ ਅੱਜ ਦੁੱਧ ਤਿਆਰ ਆ ਭਾਂਡੇ 'ਚ ਪਾਉਣ ਵਾਲਾ, 6.5 ਕਿਲੋ ਦੁੱਧ ਤਿਆਰ ਆ। ਬਾਕੀ ਤੁਸੀਂ ਦੇਖ ਸਕਦੇ ਆ ਥਣਾਂ ਦੀ ਬਣਤਰ ਦੇਖੋ ਤੁਸੀਂ, ਚਾਰ ਹੀ ਥਣ ਆ ਪੂਰੇ ਗੈਪ ਤੇ ਲੱਗਿਆ, ਸਪੇਸ ਤੇ ਲੱਗਿਆ।
ਸਾਫ ਸਫਾਈ ਬਹੁਤ ਆ ਲੇਵੇ ਦੀ।
ਥਣ ਸਾਫ ਸਫਾਈ ਵੈੜ 'ਚ ਪੂਰੀ ਆ। ਖੋਲ ਲਈ ਬਾਈ। ਬਾਕੀ ਕੱਦ ਵੈੜ ਵਾਲੀ ਆ, ਕੋਈ ਭੈਣ ਭਰਾ ਨਿੱਕੀ ਸਮਝ ਕੇ ਨਾ ਆਵੇ। ਚਮਕ ਦਮਕ ਵਾਲੀ ਬੱਸੀ ਆ, ਦੂਜਾ ਸੂਆ, ਨਵਾਂ ਹਾਣ ਆ ਜੇ। ਤੁਸੀਂ ਦੇਖ ਸਕਦੇ ਆ। ਲਓ ਤੋਰਾ ਫੇਰਾ ਵੈੜ ਦਾ ਚੈੱਕ ਕਰ ਲਓ, ਬਾਈ ਆਪਾਂ ਨੂੰ ਦਿਖਾ ਦਿੰਦੇ ਆ। ਲਓ ਕਿਆ ਬਾਤ ਹੈ, ਰੋਕ ਗਈ ਬਾਈ। ਥਣ ਆਪਾਂ ਨੇੜੇ ਤੋਂ ਫਿਰ ਚੈੱਕ ਕਰਵਾ ਦਿੰਦੇ ਆ। ਚਾਰ ਹੀ ਥਣ ਆ ਪੂਰੇ ਗੇਪ 'ਚ ਲੱਗਿਆ।
ਮੱਖੀ ਜੀ ਬਾਹਲੀ ਅੱਜ ਕੱਲ੍ਹ ਜਗ੍ਹਾ ਤੇ ਨਹੀਂ ਹੁੰਦੀ ਨਾ।
ਸਹੀ ਗੱਲ ਹੈ ਵੀਰੇ, ਖੇਤਾਂ ਦਾ ਕਰਕੇ ਨਾ ਮੱਖੀ ਥੋੜਾ ਜ਼ਿਆਦੇ ਆ। ਲਓ ਜੀ ਥਣ ਚੈੱਕ ਕਰੋ, ਚਾਰ ਹੀ ਥਣ ਆ ਪੂਰੀ ਸਪੇਸ ਤੇ ਲੱਗੇ ਹੋਏ ਆ। ਬਾਕੀ ਸਾਫ ਸੁਥਰੇ ਭਾਂਡੇ ਦੀ ਆ, ਕੋਈ ਲਮਕ ਨਾਮ ਤੇ ਟੁੱਟਵਾਂ ਲੈਵਾ ਨਹੀਂ ਹੈਗਾ। ਥਣ ਦੇਖੋ ਤੁਸੀਂ ਕੋਈ।
ਦੁੱਧ ਜਿਹਾ ਵੀਰੇ ਬਾਅਦ ਜੂਗੀ ਯਾਰ। ਤਾਂ ਮੈਂ ਆ ਫੀਡ ਸੀ ਦੋ ਤਿੰਨ ਦਿਨ ਸਾਣ ਚ ਪੈ ਗਈ ਸੀ।
ਠੀਕ ਹੈ ਜੀ।
ਹੁਣ ਆਪਣੇ ਕੋਲ ਦੁੱਧ ਤੇ ਘਰੇ ਪਸ਼ੂ ਲਾਏ ਹੋਏ ਆ।
ਹਾਂਜੀ ਹਾਂਜੀ ਹਾਂਜੀ,
ਫੀਡ 5-4 ਦਿਨ ਫੀਡ ਆਈ ਨਹੀਂ ਪਿੱਛੇ ਤੋਂ, ਇਹਨੂੰ ਆਪਣੇ ਕੋਲ 3 ਦਿਨ ਹੋ ਗਏ ਆਈ ਨੂੰ।
ਠੀਕ ਠੀਕ ਹੈ ਜੀ।
ਤੇ ਫੀਡ ਖਾਂਦੇ ਨੂੰ ਕੱਲ ਦੀ ਮਿਲੀ ਆ।
ਲਓ ਜੀ ਥਣ ਚੈੱਕ ਕਰੋ ਤੁਸੀਂ।
ਫੀਡ ਖਾ ਕੇ ਦੁੱਧ ਵੱਧ ਜਾਣਾ, ਦੁੱਧ 8 ਲੀਟਰ ਖੁੱਲਾ ਕਰ ਜਾਣਾ।
ਸਹੀ ਹੈ ਜੀ।
ਹਾਂ,
6.5 ਕਿਲੋ ਦੁੱਧ ਬਾਈ ਕਹਿੰਦਾ ਹੁਣ ਤਿਆਰ ਆ। ਕਹਿਣ ਦੀਆਂ ਗੱਲਾਂ ਨਹੀਂ, ਬਾਈ ਕਹਿੰਦਾ ਆਪਾਂ ਚਵਾ ਕੇ ਦਵਾਂਗੇ।
ਬਾਕੀ ਨਵਾਂ ਹਾਂ ਜੇ ਮਰਜ਼ੀ ਬਿਠਾ ਲੈ। ਲੈ
ਲੈ ਠੰਡੀ ਸੀਲ ਤਾਂ ਬਰਫੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਨਹੀਂ ਤਾਂ ਤੋਕੜ ਵਹਿੜ ਅੱਜ ਕੱਲ੍ਹ ਹੱਥ ਐ ਲਵਾਉਂਦੀ ਨਹੀਂ ਬਾਈ। ਵੇਖੋ ਕਰਮਾਂ ਵਾਲੀ ਪੂਛ ਚੱਕ ਕੇ ਖੜ ਗਈ।
ਪੂਰੀ ਠੰਡੀ ਬਰਫ ਫਰਕ ਜੇ ਮਰਜ਼ੀ ਬਿਠਾਈ ਲੈ।
ਲੈ ਜੋ ਮਰਜ਼ੀ ਸਿੱਧੇ ਪਾਸੇ ਬਹਿ ਜਾ ਭਾਵੇਂ ਪੁੱਠੇ ਪਾਸੇ ਬਹਿ ਜਾ। ਲੈ ਬਾਕੀ ਦੇਖੋ ਫੇਸ ਕੁਆਲਿਟੀ ਚੈੱਕ ਕਰੋ, ਪਲੀ ਆ।
ਪਾਲੀ ਪੂਰੀ ਆ ਵੜ।
ਸਹੀ ਗੱਲ ਆ ਵੀ ਸਮੀ ਪਲੀ ਪੂਰੀ ਆ, ਰਾਜੀ ਆ, ਨਿੱਗਰ ਆ। ਸਨੱਖ ਪੁਣਾ ਦੇਖੋ ਵਹਿੜ ਦਾ। ਲੈ ਵੱਡੀ ਵੱਡੀ ਪੂਰੀ ਆ ਹਨਾ ਬਾਈ।
ਹਾਂਜੀ ਹਾਂ, ਰੇਟ ਤਾਂ ਵੀਰੇ ਬੱਚੀਆਂ ਵਾਲੇ ਹੀ ਕਰਨਾ ਆਪਾਂ।
ਤੇ ਕੀ ਮੁੱਲ ਆ ਬਾਈ ਜੇ ਜਾਂ ਵੇਚਣ ਵਾਲਾ?
ਬੱਸੀਆਂ ਚੱਲ ਆਪਦੇ ਥਾਂ ਤੇ ਰਹਿ ਗਈਆਂ, ਗੱਲ ਆਹ ਆਪਦੇ ਥਾਂ ਤੇ ਆ।
ਸਹੀ ਹੈ ਬਾਈ।
ਤੇ ਆਲਾ ਕੋਈ ਬੱਸੀਆਂ ਕਹਿੰਦੇ ਆ, ਗੱਲ ਕਹਿੰਦੇ ਆ।
ਹਾਂਜੀ
ਤੇ ਬੱਸੀ ਆਪਦੇ ਥਾਂ ਰਹਿ ਗਈ, ਆਹ ਗਾਂ ਆਪਦੇ ਥਾਂ ਰਹਿ ਗਈ।
ਠੀਕ ਹੈ ਜੀ।
ਆਪਾਂ ਰੇਟ ਤਾਂ ਜਾਇਜ਼ ਰੱਖਾਂਗੇ ਇਹਦਾ।
ਕਿੰਨਾ ਬਾਈ?
ਰੇਟ ਵੀਰੇ ਆਪਾਂ ਦੇ ਦਾਂਗੇ, ਮੁੱਲ ਕਰਾਉਣਾ 17,000 ਰੁਪਏ ਇਹਦਾ।
ਓਕੇ, ਜਸਨੋ ਕਿੰਨੇ ਦੀ ਆ?
ਹਾਂ, ਜਸਨੋ 15,500, 15.5 ਲੈਣਾ, ਉਹ 'ਚ ਸੋੜ ਹੀ ਹੋਣੀ ਆ ਬਸ।
ਅੱਛਾ ਓਕੇ
ਉਹਦੇ ਚ ਨਾ ਆਖਣ ਵੀ 1000 ਤੋਂ ਘਟਾ ਲਾ ਤੇ 500 ਘਟਾ ਲਾ, ਉਹਦੇ ਚ ਨਹੀਂ ਘਟਾਉਣੇ ਆਪਾਂ।
ਠੀਕ ਹੈ। ਲਓ ਜੀ ਜਾਇਜ਼ ਮੁੱਲ ਆ ਜੀ। ਆਪਾਂ ਦੇਖਿਆ ਜਾਵੇ ਅੱਜ ਦੇ ਟਾਈਮ 'ਚ 25 25 30 ਹਜ਼ਾਰ ਦੀਆਂ ਫੰਦਰ ਬੱਸੀਆਂ ਵਿਕੀ ਜਾਂਦੀਆਂ, ਉਹ ਪਤਾ ਨਹੀਂ ਆਉਂਦੀਆਂ ਗੱਭਣ ਹੋਣ, ਪਤਾ ਨਹੀਂ ਉਹਨਾਂ ਨੂੰ 2 ਮਹੀਨੇ ਪੱਠੇ ਖਵਾਉਣੇ ਪੈਣਗੇ।
ਬਾਪੂ ਦੀ
6.5 ਕਿਲੋ ਦੁੱਧ ਆ ਤੇ 15,000 ਦੇ ਵਿੱਚੋਂ ਬਾਈ ਕਹਿੰਦਾ ਚਲੋ ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਮੈਂ 15.5 ਦੀ ਦੇਣੀ ਆ।
15.5, ਸੌਰੀ 15,500 ਦੀ ਬਾਈ ਕਹਿੰਦਾ ਵੈੜ ਦੇਣੀ ਆ।
ਹਾਂ, ਮੁੱਲ 17,000 ਹੀ ਆ।
ਠੀਕ ਹੈ ਜੀ, ਮੁੱਲ 17,000 ਰੁਪਈਆ। ਸੋ ਫੋਨ ਨੰਬਰ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਓ। ਸੰਪਰਕ ਕਰਕੇ ਘਰ ਆ ਕੇ ਵੈੜ ਦੀ ਤਸੱਲੀ ਕਰਕੇ ਲਿਜਾ ਸਕਦੇ ਆ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।